ਸਮੇਂ ਦੀ ਸਭ ਤੋਂ ਵੱਡੀ ਖਬਰ ਵਿਕਰਮਜੀਤ ਸਿੰਘ ਮਜੀਠੀਏ ਨੂੰ ਲੈ ਕੇ ਆ ਰਹੀ ਹੈ। ਮਜੀਠੀਏ ਦੀਆਂ ਮੁਸ਼ਕਲਾਂ ਨਹੀਂ ਘਟ ਰਹੀਆਂ। ਜਿਹੜਾ ਮਜੀਠੀਆ ਕਦੇ ਮੁੱਛਾਂ ਨੂੰ ਤਾਅ ਦੇ ਕੇ, ਪੱਟਾਂ ਤੇ ਥਾਪੀਆਂ ਮਾਰ ਕੇ ਭਗਵੰਤ ਮਾਨ ਨੂੰ, Punjab ਦੇ ਮੁੱਖ ਮੰਤਰੀ ਨੂੰ ਲਲਕਾਰੇ ਮਾਰਦਾ ਸੀ, ਕਹਿੰਦਾ ਸੀ ਕਿ ਉਸ ਨੂੰ ਗ੍ਰਿਫਤਾਰ ਕਰਕੇ ਵਿਖਾਵੇ, ਕੋਈ ਡਰ ਨਹੀਂ, ਭੈ ਨਹੀਂ, ਤੇ Punjab ਪੁਲਿਸ ਦਾ ਜਦੋਂ ਹੱਥ ਪੈ ਜਾਂਦਾ, ਇਹ ਸਿਆਣਿਆਂ ਨੇ ਆਖਿਆ ਕਿ ਉਦੋਂ ਕੰਧਾਂ ਵੀ ਕੰਬਣ ਲੱਗ ਜਾਂਦੀਆਂ। ਵਾਕਿਆ ਗੱਲ ਸਹੀ ਹੈ। ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਮਜੀਠੀਏ ਨੂੰ ਤੇ ਉਸ ਤੋਂ ਬਾਅਦ ਉਸ ਦੀਆਂ ਮੁਸ਼ਕਲਾਂ ਵਧਦੀਆਂ ਗਈਆਂ। ਇੱਕ ਤੋਂ ਬਾਅਦ ਇੱਕ ਕੇਸ ਉਸ ਦੇ ਉੱਤੇ ਬਣਦਾ ਗਿਆ ਤੇ ਮਜੀਠੀਏ ਨੇ ਪੁਲਿਸ ਅਫਸਰਾਂ ਤੱਕਰ ਪਹੁੰਚ ਕਰਕੇ ਭਗਵੰਤ ਮਾਨ ਤੱਕਰ ਕੀ ਸੁਨੇਹਾ ਪਹੁੰਚਾਇਆ, ਤੁਹਾਨੂੰ ਸੁਣਾਉਣੇ ਆ। ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਨੇ ਆ ਕਿ ਹਰਸਿਮਰਤ ਕੌਰ badal ਨੇ ਆਖਿਆ ਸੀ ਉਹਨਾਂ ਦੇ ਪਰਿਵਾਰ ਨੂੰ ਕੋਈ ਹੱਥ ਨਹੀਂ ਪਾ ਸਕਦਾ, ਪਰ ਭਗਵੰਤ ਮਾਨ ਨੇ ਦ੍ਰਿੜਤਾ ਵਿਖਾਈ, ਇੱਛਾ ਜ਼ਾਹਰ ਕੀਤੀ ਤੇ ਸਭ ਤੋਂ ਵੱਡੇ ਪਰਿਵਾਰ ਦੇ ਮੈਂਬਰ ਨੂੰ ਗ੍ਰਿਫਤਾਰ ਕਰ ਲਿਆ। ਚਰਨਜੀਤ ਚੰਨੀ, ਜਿਹਨੂੰ ਲੋਕਾਂ ਨੇ ਕਦੇ ਪਿਆਰ ਕੀਤਾ ਸੀ, ਉਹ ਮਜੀਠੀਏ ਦੇ ਹੱਕ ਦੇ ਵਿੱਚ ਆ ਗਿਆ ਤੇ ਦੂਜੇ ਦਿਨ ਉਸ ਨੂੰ ਪਲਟੀ ਮਾਰਨੀ ਪਈ ਜਦੋਂ ਲੋਕਾਂ ਨੇ ਕਿਹਾ ਕਿ ਇਹ ਸਮਗਲਰਾਂ ਦੇ ਨਾਲ ਰਲਿਆ ਹੋਇਆ ਏ। ਭਗਵੰਤ ਮਾਨ ਦੀ ਪਿੱਠ ਦੇ ਉੱਤੇ ਲੋਕਾਂ ਨੇ ਐਸਾ ਥਾਪੜਾ ਦਿੱਤਾ ਤੇ ਲਹਿਰ ਬਣ ਗਈ, ਮਜੀਠੀਏ ਦੇ ਉਲਟ ਲੋਕ ਹੋਣ ਲੱਗੇ। ਮਜੀਠੀਏ ਨੇ ਕੀ ਸੁਨੇਹਾ ਪਹੁੰਚਾਇਆ ਜੇਲ੍ਹ ਦੇ ਅੰਦਰੋਂ, ਤੁਹਾਨੂੰ ਉਹ ਸਾਰੀ ਵੀਡੀਓ ਇਸ ਵੀਡੀਓ ਦੇ ਵਿੱਚ ਵਿਖਾਉਣੇ ਆ, ਤੁਸੀਂ ਵੇਖੋ ਤੇ ਬਾਅਦ ਦੇ ਵਿੱਚ ਫੇਰ ਕਰਦੇ ਆ ਇਹ ਸਾਰੀ ਗੱਲਬਾਤ ਦਾ ਮੁਲਾਂਕਣ।
ਢੀਂਗਾ ਮਾਰਦਾ ਸੀ ਕਿ ਢੀਂਗਾ ਮਾਰਦਾ ਸੀ, ਕਹਿੰਦੇ ਹੁੰਦੇ ਆਪਾਂ ਕਿ ਮੇਰਾ ਭਗਵੰਤ ਮਾਨ ਕੁਝ ਨਹੀਂ ਕਰ ਸਕਦਾ, ਭਗਵੰਤ ਸਿਆਂ ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ। ਤੇ ਹੁਣ ਵਿਜੀਲੈਂਸ ਕੋਲੇ ਕਹਿੰਦੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਚੀਕਾਂ ਮਾਰਦਾ ਹੈ। 7 ਦਿਨ ਦਾ ਰਿਮਾਂਡ ਹੈ। ਹੁਣ ਕਹਿੰਦਾ ਮੇਰਾ ਬਲੱਡ ਪ੍ਰੈਸ਼ਰ ਵੱਧਦਾ ਹੈ, ਕਈ ਵਾਰੀ ਮੈਥੋਂ ਘਬਰਾਹਟ ਹੋ ਜਾਂਦੀ ਹੈ, ਉੱਚਾ ਨੀਵਾਂ ਬੋਲਿਆ ਗਿਆ। ਅਫਸਰਾਂ ਨੂੰ ਕਹਿੰਦਾ ਮੇਰੀ ਭਗਵੰਤ ਮਾਨ ਨਾਲ ਗੱਲ ਕਰਾ ਦਿਓ, ਮੈਂ ਮਾਫੀ ਮੰਗ ਲੈਂਦਾ। ਇਹ ਜਿਹਾ ਕੰਮ ਕਰ।